ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ਪ੍ਰਿੰਟ ਸੂਟ ਬਹੁਤ ਸੋਹਣੇ ਸੋਹਣੇ, ਜਿਹੜੇ ਕਵਲ ਨੇ ਆਪ ਪਾਇਆ ਉਦਾਂ ਦੇ ਪ੍ਰਿੰਟ ਸੂਟ ਬਿਨਾਂ ਦੁਪੱਟੇ ਤੋਂ। ਸ਼ਿਪਿੰਗ ਹੈਗੀ ਜੇ ਫ੍ਰੀ, ਰੇਟ ਹੈਗਾ ਜੇ 450 ਰੁਪਏ, ਪੇਮੈਂਟ ਰਹੂਗੀ online advance, cash on delivery ਨਹੀਂ ਹੈ। ਤੇ ਬਾਕੀ ਬੇਨਤੀ ਇਹ ਆ ਕਿ ਜਿਹੜੇ ਭੈਣ ਭਰਾ ਆਰਡਰ ਕਰਦੇ ਆ, ਉਹਨਾਂ ਨੂੰ ਆਪਾਂ ਇੱਕ ਇੱਕ ਟੋਕਨ ਜਿਹੜਾ ਭੇਜਣ ਡਏ ਆ, ਨੰਬਰ ਉੱਤੇ ਪਿਆ ਜੇ, ਕਾਰਡ ਸਾਂਭ ਕੇ ਰੱਖਿਓ ਟੋਕਨ ਦਾ, ਤੇ ਉਹ ਤੁਹਾਨੂੰ ਆਪਾਂ ਗਿਫਟ ਦੇਵਾਂਗੇ। ਸੂਟ ਕੋਈ ਵੀ ਇੱਕ ਕੱਢਾਂਗੇ ਨੰਬਰ ਆਪਾਂ, ਜਿਹਦਾ ਨਿਕਲ ਆਊਗਾ ਉਹ ਸਾਨੂੰ ਫੋਨ ਮੈਸੇਜ ਕਰ ਲਿਓ। ਤੇ ਬੇਨਤੀ ਇਹ ਆ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੇ ਭੈਣ ਭਰਾ ਸ਼ੇਅਰ ਨਹੀਂ ਨਾ ਕਰਦੇ ਵੀਡੀਓ ਨੂੰ, ਅਸੀਂ ਉਹਨਾਂ ਨੂੰ ਟੋਕਨ ਨਹੀਂ ਜੇ ਦੇਣ। 10 ਤੋਂ 15, 15 ਤੋਂ 20, ਜਿੰਨੇ ਵੱਧ ਤੋਂ ਵੱਧ ਕਰ ਸਕਦੇ ਜੇ, ਓਨੇ ਮੈਂਬਰ ਨੂੰ ਵੀਡੀਓ ਸ਼ੇਅਰ ਕਰਿਓ, ਕਰਕੇ ਸਕਰੀਨਸ਼ਾਟ ਭੇਜ ਦਿਓ, ਨਾਲ ਆਪਣਾ ਐਡਰੈਸ ਤੇ ਸੂਟ ਦੀ ਬੁਕਿੰਗ ਕੰਫਰਮ ਚਾਹੀਦੀ ਸਾਨੂੰ। ਫਿਰ ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਕੂਪਨ ਟੋਕਨ ਜਿਹੜਾ ਪਾ ਕੇ ਭੇਜਣ ਡਏ ਆ। ਤੇ ਬੇਨਤੀ ਇਹ ਹੈ ਕਿ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ। ਇੱਕ ਮੈਂ ਤੁਹਾਨੂੰ ਹੋਰ ਦਿਖਾਉਣਾ, ਇੱਕ ਤੇ ਕਵਲ ਨੇ ਪਾਇਆ ਪ੍ਰਿੰਟ ਸੂਟ ਤੇ ਇੱਕ ਆ ਸਾਡੀ ਮੈਡਮ ਨੇ ਵੀ ਪਾਇਆ। ਆ ਵੇਖੋ, ਇਹ ਸੂਟ ਇਦਾਂ ਤੁਸੀਂ ਬਣਾ ਸਕਦੇ ਜੇ। ਇਹ ਵੈਸੇ ਤੇ ਆਲ ਓਵਰ ਹੀ ਮੈਚਿੰਗ ਇਹਦੀ ਆਪ ਹੀ ਬਣਾਈ ਬਾਅਦ ਵਿੱਚ, ਆ ਬਾਹਾਂ ਦਾ ਡਿਜ਼ਾਈਨ ਡਿਜ਼ਾਈਨ ਕਰਾ ਕੇ। ਤੇ ਆ ਵੇਖੋ, ਇਹ ਸਾਰੇ ਸੂਟ ਜਿਹੜੇ ਨਾ, ਇਹ ਆਹੀ ਨੇ ਜਿਹੜੇ ਕਸਟਮਰ ਸਾਨੂੰ ਕਈ ਵਾਰੀ ਮੈਸੇਜ ਕਰਦੇ ਹੁੰਦੇ ਨਾ, ਜਿਹੜਾ ਤੁਹਾਡੀ ਮਿਸਿਜ ਨੇ ਪਾਇਆ ਜਾਂ ਜਿਹੜਾ ਕਵਲ ਨੇ ਸੂਟ ਪਾਇਆ ਆ, ਉਹ ਕਿਹੜਾ ਸੀਗਾ, ਉਹਦੇ ਨਾਲ ਦਾ ਹੋਰ ਹੈਗਾ ਜੇ। ਤੇ ਆਹ ਜੇ ਉਹ ਸਾਰੇ ਸੂਟ। ਠੀਕ ਹੈ ਜੀ, ਆਜੋ ਕਰੋ ਚੈੱਕ।
ਤੇ ਪਹਿਲਾ ਪ੍ਰਿੰਟ ਬੜਾ ਸੋਹਣਾ ਵਾ।
ਪ੍ਰਿੰਟ ਬਹੁਤ ਪਿਆਰਾ ਜੇ, ਕਾਟਨ ਦਾ ਸੂਟ ਜੇ, 5 ਮੀਟਰ ਦੀ ਕੱਟ ਦੇ ਨਾਲ।
All over
Allover suit ਜੇ ਤੇ ਕਾਟਨ ਬਹੁਤ ਜ਼ਿਆਦਾ ਵਧੀਆ, ਬਹੁਤ ਸੋਹਣੀ ਕਾਟਨ ਜੇ।
ਬਹੁਤ ਸੋਹਣਾ, ਉਹ ਵੀ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਇਹਦੇ ਉੱਪਰ।
ਹਾਂ, ਬਹੁਤ ਸੋਹਣਾ।
ਕਲਰ ਕੰਟਰਾਸਟ ਵੀ ਸੋਹਣਾ ਵਾ।
ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੀ, ਰੇਟ ਹੈਗਾ ਜੇ ਸਿਰਫ 450 ਰੁਪਏ।
ਨਾਰਮਲ ਸੂਟ ਹੈ, ਇਹਨੂੰ ਲੈਸ ਲੂਸ ਲਾ ਕੇ ਇੱਕ ਸੋਹਣਾ ਬਣ ਜਾਣਾ ਇਹਨੇ।
ਜੋ ਮਰਜ਼ੀ, ਜਿੱਦਾਂ ਮਰਜ਼ੀ ਬਣਾ ਲਓ, ਇਹਨੂੰ ਤਿਆਰ ਕਰ ਲਓ, ਬਹੁਤ ਸੋਹਣਾ ਸੂਟ ਜੇ।
ਤੇ ਅਗਲਾ ਪ੍ਰਿੰਟ ਵੀ ਬੜਾ ਸੋਹਣਾ।
ਆ ਵੀ ਪ੍ਰਿੰਟ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਜੇ।
ਪੀਚ ਤੇ ਗ੍ਰੀਨ ਕਲਰ
ਗ੍ਰੀਨ ਕਲਰ ਦਾ ਕੰਬੀਨੇਸ਼ਨ। ਸਕਰੀਨਸ਼ਾਟ ਲਈ ਜਾਓ ਤੇ WhatsApp ਤੇ ਭੇਜੀ ਜਾਓ। ਕੁਆਲਿਟੀ ਤੁਹਾਨੂੰ ਮੈਂ ਦੱਸੀ ਜਾਣ ਡਿਆ ਬਾਰ-ਬਾਰ, ਬਹੁਤ ਜ਼ਬਰਦਸਤ ਕੁਆਲਿਟੀ ਕੱਪੜੇ ਦੀ, ਕੰਪਲੇਂਟ ਕੋਈ ਨਹੀਂ ਜੇ। ਰੇਂਜ ਸਸਤੀ ਆ ਤੇ ਕੁਆਲਿਟੀ ਘੈਂਟ ਆ।
ਲਾਈਨਾਂ ਵਾਲਾ। ਲਾਈਨਾਂ ਵਾਲਾ ਸੂਟ।
ਹਾਂਜੀ, ਹਲੋ, ਆ ਹੈਗਾ ਜੇ ਪ੍ਰਿੰਟ ਸੂਟ, ਬਹੁਤ ਸੋਹਣਾ ਪ੍ਰਿੰਟ ਜੇ ਤੇ ਇਹ ਤੁਹਾਨੂੰ ਮਿਲਣਗੇ ਜੇ 450 ਰੁਪਈਆਂ ਦੇ ਵਿੱਚ, ਸ਼ਿਪਿੰਗ ਦਵਾਂਗੇ ਫ੍ਰੀ। ਪੇਮੈਂਟ ਇਹਨਾਂ ਦੀ ਹੋਊਗੀ online advance, cash on delivery ਜਿਹੜੀ ਨਹੀਂ ਹੈਗੀ। ਆ ਵੀ ਕਲਰ ਚੈੱਕ ਕਰ ਲਓ, ਬਹੁਤ ਸੋਹਣਾ ਕਲਰ ਜੇ।
ਇਹ ਹੈਗਾ ਜਾਮਨੂ ਕਲਰ ਨਾ।
ਹਾਂ, ਜਾਮਣੀ ਜਿਹੀ ਸ਼ੇਡ, ਬੈਂਗਣੀ ਬੈਂਗਣੀ।
ਜਾਮਨੂ ਬਹੁਤ ਸੋਹਣਾ।
ਇਹ ਤੁਹਾਨੂੰ ਮਿਲਣਗੇ ਫ੍ਰੀ ਸ਼ਿਪਿੰਗ ਦੇ ਨਾਲ, ਪੇਮੈਂਟ ਰਹੂਗੀ ਆਨਲਾਈਨ ਐਡਵਾਂਸ।
ਅੱਜ ਕੱਲ੍ਹ ਸਾਰੇ ਲੈਸਾਂ ਲਾ ਲਾ ਕੇ ਸੂਟ ਬਣਾਏ ਜਾਂਦੇ।
ਸਾਰੇ ਬੰਨੀ ਕਾਟਨ ਦੇ ਲੈਸਾਂ ਲੂਸਾਂ ਡਿਜ਼ਾਈਨ ਕਰਾ ਕੇ ਹੋਣ ਡਏ, ਬਣ ਡਏ ਸਾਰੇ।
ਇਹ ਬਹੁਤ ਸੋਹਣਾ ਪ੍ਰਿੰਟ ਹੈ ਲਾਈਨਾਂ ਵਾਲਾ।
ਆ ਲਓ ਜੀ, ਬਹੁਤ ਪਿਆਰਾ ਪ੍ਰਿੰਟ ਜੇ ਇਹ ਵੀ ਸੂਟ ਬਹੁਤ ਸੋਹਣਾ ਜੇ।
ਅਗਲਾ ਪ੍ਰਿੰਟ ਬਹੁਤ ਮੋਰ ਪੰਖੀ ਆ,
ਸਾਰੇ ਪ੍ਰਿੰਟ ਚੈੱਕ ਕਰੀ ਜਾਓ, ਬਹੁਤ ਹੀ ਸੋਹਣੇ ਪ੍ਰਿੰਟ ਜੇ।
ਮੋਰ ਪੰਖੀ ਆ।
ਹਾਂਜੀ, ਇਹ ਤੁਹਾਨੂੰ ਸਾਰੇ ਸੂਟ ਜਿਹੜੇ ਮਿਲਣਗੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਜੇ, 5-5 ਮੀਟਰ ਦੀ ਕੱਟ ਜੇ ਇਹਨਾਂ ਦੀ, ਬਿਨਾਂ ਦੁਪੱਟੇ ਤੋਂ ਜੇ। ਰੇਟ ਹੈਗਾ ਜੇ 450 ਰੁਪਏ। ਤੁਸੀਂ ਆਨਲਾਈਨ ਵੀ ਲੈ ਸਕਦੇ ਜੇ, ਬਾਕੀ ਦੁਕਾਨ ਤੋਂ ਆਣ ਕੇ ਵੀ ਲੈ ਸਕਦੇ ਜੇ। ਸਾਡੀ ਦੁਕਾਨ ਦਾ ਐਡਰੈਸ ਜਿਹੜਾ ਹੈਗਾ ਜੇ ਰਾਜੇਸਾਂਸੀ, ਪੁਰਾਣੇ ਅੱਡੇ ਮੇਨ ਬਾਜ਼ਾਰ ਦੇ ਅੰਦਰ ਜੇ, Anhadh Arts Boutique ਨਾਮ ਤੋਂ।
ਆ ਵੀ ਸਾਰਾ ਸੇਮ ਕਈ ਕਸਟਮਰ ਮੰਗਦੇ ਹੁੰਦੇ ਨਾ ਕਿ ਸਾਨੂੰ ਆਲ ਓਵਰ ਸੂਟ ਦਿਓ।
ਹਾਂ, ਅੱਜ ਵੀ ਬੜੇ ਮੈਸੇਜ ਆਏ ਸੀਗੇ ਮੈਨੂੰ, ਕਮੈਂਟ ਵੀ ਬਹੁਤ ਜ਼ਿਆਦਾ ਆਏ ਸੀਗੇ ਕਿ ਤੁਸੀਂ ਆਲ ਓਵਰ ਸੂਟ ਨਹੀਂ ਪਾਏ, ਆਲ ਓਵਰ ਦੀ ਵੀਡੀਓ ਨਹੀਂ ਪਾਉਂਦੇ। ਇੱਕ ਮੈਨੂੰ ਇਹ ਵੀ ਕਸਟਮਰ ਕੱਲ੍ਹ ਮੈਸੇਜ ਕਰਨ ਦੇ, ਕਹਿੰਦੇ ਤੁਸੀਂ ਬਾਟਮ ਵਰਕ ਵਾਲੇ ਦਿਖਾਈ ਜਾਂਦੇ ਜੇ, ਹੋਰ ਤਾਂ ਕੋਈ ਡਿਜ਼ਾਈਨ ਨਹੀਂ ਦਿਖਾਉਂਦੇ।
ਚੱਲਣ ਹੀ ਉਹ ਡਿਆ, ਕੀ ਕਰੀਏ।
ਮੈਂ ਕਿਹਾ ਹੁਣ ਕਸਟਮਰ ਡਿਮਾਂਡ ਹੀ ਬਾਟਮ ਵਰਕ ਵਾਲਿਆਂ ਦੀ ਕਰਨ ਡਏ ਆ ਤੇ ਕੀ ਕਰੀਏ ਹੁਣ ਅਸੀਂ ਵੀ। ਜਿਹੜੀ ਕਸਟਮਰ ਦੀ ਡਿਮਾਂਡ ਹੈ ਆਪਾਂ ਤਾਂ ਉਹੀ ਚੀਜ਼ ਲੈ ਕੇ ਆਵਾਂਗੇ। ਆ ਲਓ ਜੀ,
ਹੁਣ ਤੀ ਵੇਲੋ ਆਵੇ ਗਿਆ ਨਾ ਕਿ ਆਲ ਓਵਰ ਸੂਟ
ਆਲ ਓਵਰ ਆ ਗਏ, ਹੌਲੀ ਹੌਲੀ ਸਾਰਾ ਕੁਝ ਹੀ ਦੇਈ ਜਾਣਾ ਤੁਹਾਨੂੰ ਆਪਾਂ।
ਦੇ ਜਾਣਾ,
ਚੱਕਰ ਪਤਾ ਕੀ ਆ, ਮਿਲ ਤੇ ਹਰ ਕੁਝ ਜਾਂਦਾ ਆ, ਪਰ ਰੇਟ ਬਹੁਤ ਜ਼ਿਆਦਾ ਮਿਲਦੇ ਮਾਰਕੀਟ 'ਚ। ਅਸੀਂ ਚਾਹੁੰਦੇ ਆ ਕਿ ਸਸਤੀ ਰੇਂਜ ਦੇ ਵਿੱਚ ਘੈਂਟ ਕੁਆਲਿਟੀ ਦਈਏ ਤੁਹਾਨੂੰ।
ਹਰ ਕੋਈ ਜਿਹੜਾ ਕਿ ਲੈ ਸਕੇ।
ਹਾਂ, ਹੁਣ ਆਹ 450 ਰੁਪਈਏ ਦਾ ਸੂਟ ਹੈ 5 ਮੀਟਰ ਦਾ, ਇੰਨੇ ਸੋਹਣੇ ਸੂਟ ਨੇ, ਤੁਸੀਂ ਦੁਕਾਨ 'ਤੇ ਆਣ ਕੇ ਵੀ ਲੈ ਕੇ ਹੱਥ 'ਚ ਫੜ ਕੇ ਕੱਪੜਾ ਵੀ ਵੇਖ ਕੇ ਲੈ ਸਕਦੇ ਜੇ।
ਆ ਵੀ ਪ੍ਰਿੰਟ ਕਿੰਨਾ ਸੋਹਣਾ, ਪ੍ਰਿੰਟ ਬਹੁਤ,
ਪੂਰੀ ਫੁੱਲ ਗਰੰਟੀ ਦੇ ਨਾਲ ਸੂਟ ਨੇ,
ਕੱਪੜਾ ਇੱਕਦਮ ਸੌਫਟ ਕੱਪੜਾ ਆ।
ਬਹੁਤ ਪਿਆਰਾ ਕੱਪੜਾ ਜੇ। ਹਾਂਜੀ, ਆ ਵੀ ਚੈੱਕ ਕਰ ਲਓ ਤੇ ਇਹ ਚੈੱਕ ਦੇ ਵਿੱਚ ਹੀ ਹੈ ਜਾਪਦਾ ਮੈਨੂੰ।
ਬੈਕ
ਇਹਦੀ ਨਾ ਮੈਚਿੰਗ ਵੀ ਕਰ ਸਕਦੇ ਹੋ ਲਵੈਂਡਰ ਸੂਟ ਦੇ।
ਹਾਂਜੀ
ਆਹ ਵੇਖੋ, ਇਹ ਇਦਾਂ ਮੈਚਿੰਗ ਵੀ ਤੁਹਾਨੂੰ ਮਿਲ ਜਾਣਗੇ। ਜੇ ਮੈਚਿੰਗ ਲੈਣੇ ਹੋਣਗੇ, ਆ ਬਾਟਮ ਬਣਾ ਲਓ, ਆ ਸ਼ਰਟ ਬਣਾ ਲਓ, ਮੈਚਿੰਗ 'ਚ ਵੀ ਮਿਲ ਜਾਣਗੇ।
ਨਾਲ ਦੋ ਸੂਟ ਬਣ ਜਾਣਗੇ।
ਜੇ ਆਲ ਓਵਰ ਲੈਣੇ ਹੋਣਗੇ, ਆਲ ਓਵਰ ਮਿਲ ਜਾਣਗੇ। ਦੋ ਲੈਣੇ ਦੋ ਬਣਾ ਲਓ।
ਦੋ ਬਣਾ ਲਓ, ਇੱਕੋ ਨਾ ਵੀ ਇਕੱਠੇ ਨਹੀਂ ਪਾ ਸਕਦੇ।
ਹਾਂ,
ਸਾਰੇ ਪ੍ਰਿੰਟ ਬੜੇ ਸੋਹਣੇ ਆ।
ਕਰੋ ਚੈੱਕ ਜਰੀ। ਆ ਲਓ, ਆ ਵੀ ਪ੍ਰਿੰਟ ਵੇਖੋ ਕਿੱਡਾ ਸੋਹਣਾ ਜੀ,
ਇਹ ਮਾਊਸ ਕਲਰ ਨਹੀਂ, ਤਾਂਬਾ ਸ਼ੇਡ ਦਾ, ਬਰਾਊਨ ਜਿਹਾ ਹਨਾ,
ਬਹੁਤ ਪਿਆਰਾ। ਨਹੀਂ ਨਹੀਂ, ਬਰਾਊਨ ਬਰਾਊਨ, ਬਹੁਤ ਸੋਹਣਾ ਸੂਟ ਜੀ। ਆ ਲਓ ਜੀ, ਇਹ ਆ ਗਿਆ ਵਾਈਨ ਕਿਹੜਾ ਹੈ,
ਥੋੜਾ ਵਾਈਨ ਹੀ ਆ, ਵਾਈਨ
ਉਦਾਂ ਦਾ ਹੀ ਆ ਵਾਈਨ, ਜਾਮਣੀ ਜਾਮਣੀ ਜਿਹਾ ਲੱਗੀ ਜਾਂਦਾ।
ਜਾਮਨੀ ਜਿਹਾ, ਜਿੱਦਾਂ ਜਾਮਨ ਦਾ ਜਾਮਨ ਦਾ ਕਲਰ
ਹਾਂਜੀ, ਹਾਂ, ਇਹ ਸਾਰੇ ਸੂਟ ਜਿਹੜੇ ਹੈਗੇ ਜੇ 450 ਰੁਪਈਆਂ ਦੇ ਵਿੱਚ ਜੇ, ਸ਼ਿਪਿੰਗ ਫ੍ਰੀ ਦੇ ਨਾਲ।
ਆ ਜਾਏਗਾ। ਲਾਸਟ ਸੂਟ,
ਸਿੰਗਲ ਸੂਟ ਮਿਲ ਜੂਗਾ 450 ਰੁਪਈਆਂ ਦੇ ਵਿੱਚ।
ਲਾਸਟ ਆ ਬਹੁਤ ਸੋਹਣਾ ਹਾਂਜੀ ਪ੍ਰਿੰਟ।
ਹਾਂ, ਚੈੱਕ ਕਰੋ ਪ੍ਰਿੰਟ ਸੂਟ, ਜੋ ਮਰਜ਼ੀ ਬਣਾ ਲਓ।
ਫਰੋਕ ਬਣਾ, ਜੋ ਮਰਜ਼ੀ ਬਣਾ, ਸੂਟ ਬਣਾ, ਕੋਟ ਸੈੱਟ ਬਣਾ, ਜੋ ਮਰਜ਼ੀ ਬਣਾਓ।
ਹਾਂ, ਤੇ ਆ ਵੀ ਦੋ ਸੂਟ ਦੇ ਦੇ, ਇਹ ਇਹਨਾਂ ਦਾ ਰੇਟ ਥੋੜਾ ਜਿਹਾ ਜ਼ਿਆਦਾ ਆ, ਇਹਦੇ 'ਚ ਹੋਰ ਸਟਾਕ ਜਿਹੜਾ ਆ ਜਾਣਾ ਆ, ਬਹੁਤ ਜ਼ਿਆਦਾ ਸਟਾਕ ਜਿਹੜਾ ਇਹਦੇ ਵਿੱਚ ਮਿਲ ਜਾਣਾ ਤੁਹਾਨੂੰ। ਕਲਰ ਵੀ ਬਹੁਤ ਸੋਹਣੇ ਸੋਹਣੇ ਆਉਣਗੇ ਇਹਨਾਂ ਦੇ ਵਿੱਚ। ਆ ਲਓ, ਇਹ ਦੋ ਸੂਟ ਜਿਹੜੇ ਆ ਇਹ ਹੈਗੇ, ਇਹ ਜਿਹੜੇ ਦੋ ਸੂਟ ਨੇ ਇਹ ਤੁਹਾਨੂੰ ਮਿਲ ਜਾਣਗੇ ਜੇ 400 ਤੇ 75 ਰੁਪਈਆਂ ਦੇ ਵਿੱਚ।
ਇਹ ਸਿੰਗਲ ਸੂਟ ਦਾ ਰੇਟ ਹੈਗਾ ਜੇ 475 ਰੁਪਏ, ਇਹ ਵੀ ਬਿਨਾਂ ਦੁਪੱਟੇ ਤੋਂ ਜੇ। ਇਹ ਵੀ ਬਹੁਤ ਜ਼ਿਆਦਾ ਸੂਟ ਜਿਹੜੇ ਸੀਗੇ ਸੇਲ ਹੋਏ ਸੀ। ਇਹਦੀ ਆਪਾਂ ਵੀਡੀਓ ਨਹੀਂ ਪਾਈ ਉਦੋਂ, ਲਾਈਵ 'ਚ ਹੀ ਸਾਰੀ ਬੁਕਿੰਗ ਜਿਹੜੀ ਹੋ ਗਈ ਇਹਨਾਂ ਦੀ। ਇਹ ਕਰਕੇ ਇਹ ਸੂਟ ਤੁਹਾਨੂੰ ਮਿਲ ਜਾਣਗੇ ਹੁਣ 475 ਰੁਪਈਆਂ ਦੇ ਨਾਲ ਆ ਵਾਲੇ।
ਬੜੇ ਸੋਹਣੇ ਪ੍ਰਿੰਟ।
ਹਾਂ, ਇਸ ਤੋਂ ਪਹਿਲਾਂ ਜਿਹੜੇ ਤੁਹਾਨੂੰ ਦਿਖਾਏ ਸੀ ਉਹ 450 ਸੀ ਤੇ ਇਹ 475, ਸ਼ਿਪਿੰਗ ਹੈਗੀ ਫ੍ਰੀ। ਬਾਕੀ ਹੋਰ ਨਵੇਂ ਸੂਟ ਤੇ ਨਵੀਂ ਵੀਡੀਓ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਫਿਰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਲਾਈਵ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ ਜੀ।